ਪਿੰਡ ਫੱਤੂਢੀਂਗਾ ਵਿਖੇ ਪ੍ਰਾਚੀਨ ਠਾਕੁਰਦਵਾਰਾ ਦੀ ਖਸਤਾਹਾਲ ਇਮਾਰਤ,ਮੰਦਿਰ ਦੀ ਵਾਹੀਯੋਗ ਕਰੀਬ ਤੇਰਾਂ ਕਿੱਲੇ ਜ਼ਮੀਨ ਤੇ ਹੋ ਰਹੀ ਨਾਜਾਇਜ਼ ਮਾਈਨਿੰਗ, ਜ਼ਮੀਨ ਦੀ ਸਾਲਾਨਾ ਲੱਖਾਂ ਰੁਪਏ ਦੀ ਆਮਦਨ ਦੇ ਮਸਲੇ ਨੂੰ ਲੈ ਕੇ ਪਿੰਡ ਵਾਸੀਆਂ ਨੇ ਕੀਤੀ ਪ੍ਰੈਸ ਕਾਨਫਰੰਸ।
ਉਹ ਚਲੋ ਮਿਹਨਤ ਕਰਦੇ ਆ।
ਆਹ ਜ਼ਮੀਨ ਅਠਾਰਾਂ ਸਾਲ ਅਸੀਂ ਵਾਹੀ।
ਉਹ ਦੇਖੋ ਬਈ, ਉਸ ਸਾਥਾ ਨਾਲ ਫੋਟੋ ਥੱਲੇ ਉੱਥੇ।
ਹਾਂਜੀ।
ਉਹ ਇੱਥੋਂ ਦਾ ਕਿੰਨੀ ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਹਾਂਜੀ, ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਅੱਜ ਸਾਰੇ ਪਿੰਡ ਵਾਸੀ ਇਕੱਠੇ ਹੋਏ?
ਵੀਰ ਜੀ, ਮਾਮਲਾ ਥੋੜੀ ਜਿਹੀ ਪਹਿਲਾਂ ਮੈਂ ਬੈਕਗ੍ਰਾਉਂਡ ਦੱਸ ਦਿਆਂ ਕਿ ਪਚਵੰਜਾ ਛਪੰਜਾ ਸਾਲ ਏਜ ਆ ਮੇਰੀ, ਤੇ ਜਦੋਂ ਦੇ ਅਸੀਂ ਵੇਖਦੇ ਆ, ਮਤਲਬ ਇਹ ਇੱਕ ਆ ਸਾਹਮਣੇ ਗੁਰਦੁਆਰਾ ਸਾਹਿਬ ਆ, ਇਹ ਮੰਦਿਰ ਆ, ਇਹ ਜੱਦੀ ਮੰਦਿਰ ਜੇ ਮਤਲਬ ਨਗਰ ਦੇ ਆ ਪੱਕੇ।
ਇਹ ਕਿਹੜਾ ਪਿੰਡ ਹੈਗਾ?
ਫੱਤੂਢੀਂਗਾ। ਪਾਕਿਸਤਾਨ ਬਣਨ ਤੋਂ ਪਹਿਲਾਂ ਦੇ ਇਹ ਦੋਨੋਂ ਸਥਾਨ ਆ, ਔਰ ਜਿਹੜੇ ਇੱਥੋਂ ਦੇ ਹਿੰਦੂ ਪਰਿਵਾਰ ਨੇ ਜਾਂ ਜਦ ਆਪਾਂ ਬਾਣੀਏ ਪਰਿਵਾਰ ਕਹਿ ਦਿੰਦੇ ਆ, ਲਾਲੇ ਪਰਿਵਾਰ ਨੇ, ਇਹ ਵੀ ਸਾਰੇ ਲਗਭਗ ਇੱਥੋਂ ਦੇ ਜੱਦੀ ਨੇ। ਔਰ ਪਹਿਲਾਂ ਬੜਾ ਸੋਹਣਾ ਕੰਮ ਮੰਦਿਰ ਦਾ ਚੱਲਦਾ ਸੀ, ਬੜੀ ਵਧੀਆ ਲੰਗਰ ਜਦੋਂ ਵੀ ਅਸ਼ਟਮੀ ਮਨਾਉਂਦੇ ਸੀ ਜਾਂ ਕੋਈ ਕੋਈ ਵੀ ਤਿਉਹਾਰ ਆਉਂਦਾ ਸੀ, ਸਾਰਾ ਨਗਰ ਇਕੱਠਾ ਹੋ ਕੇ ਬਹੁਤ ਵਧੀਆ ਤਰੀਕੇ ਨਾਲ ਮਨਾ ਰਿਹਾ ਸੀ, ਔਰ ਬੜਾ ਸੋਹਣਾ ਲੰਗਰ ਦੋ ਤਿੰਨ ਦਿਨ ਚੱਲਦਾ ਸੀ, ਰਾਤ ਨੂੰ ਜਗਰਾਤਾ ਬਹੁਤ ਮਤਲਬ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਕੋਈ ਕਿਸੇ ਨੂੰ ਪੈਲੀ ਵਾਲੀ ਕੋਈ ਗੱਲ ਨਹੀਂ ਸੀ, ਕੋਈ ਪੈਲੀ ਹੜੱਪਣ ਵਾਲੀ ਜਾਂ ਪੈਲੀ ਤੇ ਕਬਜ਼ਾ ਕਰਨ ਵਾਲੀ ਨਾ ਕਿਸੇ ਨੇ ਕੋਈ ਕੀਤਾ ਹੀ ਸੀ। ਇਹ ਬੰਦੇ ਹੁਣ ਜਦੋਂ ਦੇ ਆਏ ਆ, ਉਹ ਮੈਨੂੰ ਅਹ, ਮਦਨ ਲਾਲ ਜਿਹਦਾ ਨਾਂ ਨਾਂ ਰਹਿ ਰਿਹਾ ਮੱਦੀ, ਉਹ ਬੰਦਿਆਂ ਨੇ ਮਤਲਬ ਪੈਲੀ ਤਾਂ ਤਾਂ ਕਹਿ ਤਾ ਜੀ ਸਾਡੀ ਜੱਦੀ।
ਕੌਣ ਕੌਣ ਪਰਸਨ?
ਵੇਖੋ, ਕੋਈ ਵੀ ਜ਼ਮੀਨ ਜਾਇਦਾਦ ਆ ਜਿਹੜੀ ਕਿਸੇ ਦੇ ਵੀ ਧਾਰਮਿਕ ਸੰਸਥਾ ਦੀ ਆ, ਉਹ ਕਿਸੇ ਦੀ ਨਹੀਂ ਹੁੰਦੀ, ਉਸ ਧਾਰਮਿਕ ਸੰਸਥਾ ਦੀ ਹੁੰਦੀ ਆ। ਅਗਰ ਤਾਂ ਬੰਦਾ ਮਤਲਬ ਚਲੋ ਜ਼ਮੀਨ ਸਾਂਭ ਰਿਹਾ ਤਾਂ ਉਹਦਾ ਫਰਜ਼ ਬਣਦਾ ਹੈ ਕਿ ਇਹਦੇ ਉੱਤੇ ਆ ਤੁਸੀਂ ਹੁਣ ਮੰਦਿਰ ਦੀ ਕੰਡੀਸ਼ਨ ਤਾਂ ਵੇਖ ਹੀ ਰਹੇ ਜੇ।
ਜੀ ਜੀ।
ਬਾਕੀ ਪੁਜਾਰੀ ਸਾਹਿਬ ਖੜੇ ਆ, ਉਹਨਾਂ ਨੂੰ ਪੁੱਛ ਲਿਓ ਵੀ ਇਹਨਾਂ ਨੂੰ ਕਿੰਨੀ ਕੁ ਹੈਲਪ ਉਹਨਾਂ ਨੇ ਕੀਤੀ ਆ।
ਕਿੰਨੀ ਪੈਲੀ ਮੰਦਰ?
ਮੰਦਿਰ ਦੀ ਮੇਰੇ ਖਿਆਲ ਬਾਰਾਂ ਤੇਰਾਂ ਕਿੱਲੇ ਜ਼ਮੀਨ ਆ। ਉਹਦੀ ਜ਼ਮੀਨ ਤਾਂ ਸਾਰੀ ਆਪਣੀ ਚਲੋ ਹੜੱਪ ਅ, ਕ- ਕਰ ਲਈ ਆਪਣੇ ਕਬਜ਼ੇ, ਉਹਦੀ ਆਮਦਨ ਖਾਣੀ ਸ਼ੁਰੂ ਕਰਤੀ। ਸਭ ਤੋਂ ਮਾੜਾ ਕਰਤੂਤ ਇਹ ਕੀਤੀ ਆ ਕਿ ਉਹ ਜ਼ਮੀਨ ਨੂੰ ਪ- ਪਟਾਉਣਾ ਸ਼ੁਰੂ ਕਰਤਾ। ਜਿਹੜੀ ਵੇਖੋ ਜ਼ਮੀਨ ਆਪਾਂ ਚਾਰ ਪੰਜ ਤਿੰਨ ਚਾਰ ਫੁੱਟ ਪੁੱਟ ਦਿੱਤੀ, ਉਹਦੇ ਪੱਲੇ ਕੀ ਰਹਿ ਗਿਆ?
ਜੀ।
ਉਹ ਤਾਂ ਖੋਲੇ ਬਣ ਗਏ। ਮੰਨ ਲਓ ਮੇਰੇ ਵਰਗਾ ਕੋਈ ਪਟਾ ਕੇ ਦਸ ਪੰਜ ਪੰਜ ਸੱਤ ਸੱਤ ਫੁੱਟ ਤੇ ਉਹ ਤਾਂ ਭਾਜੂ, ਉਹ ਤੇ ਪ੍ਰਾਪਰਟੀ ਹੋ ਗਈ ਬਰਬਾਦ, ਤੇ ਮੰਦਰ ਕੋਲ ਕੀ ਰਹਿ ਜਾਏਗਾ ਬਾਅਦ ਚ?
ਜੀ ਜੀ ਜੀ।
ਉਹ ਬਰ- ਸਭ ਤੋਂ ਮਾੜਾ ਕੰਮ ਆਇਆ ਕਿ ਮਾਈਨਰ ਵਿਭਾਗ ਨੇ ਵੀ ਉੱਤੇ ਕਾਰਵਾਈ ਨਹੀਂ ਕੋਈ ਕੀਤੀ ਵੀ ਇਹ ਇਦਾਂ ਪਟਾਈ ਕਿੱਦਾਂ ਜਾਂਦਾ ਜ਼ਮੀਨ ਨੂੰ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਪ੍ਰਸ਼ਾਸਨ ਦੇ ਕੋਲੋਂ ਕਿ ਮੰਦਰ ਦੀ ਜ਼ਮੀਨ ਆ, ਮੰਦਰ ਦੀ ਪ੍ਰਾਪਰਟੀ ਆ, ਔਰ ਮੰਦਰ ਵਾਲਿਆਂ ਕੋਲ ਹੀ ਰਹਿਣੀ ਚਾਹੀਦੀ ਆ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਕਸ਼ਮੀਰ ਸਿੰਘ ਹੈ ਜੀ, ਤੇ ਮੈਨੂੰ ਪਾਰਟੀ ਦੇ ਵਿੱਚ ਸਨੀ ਰਤੜਾ ਦੇ ਨਾਮ ਤੋਂ ਜਾਣਿਆ ਜਾਂਦਾ। ਮੈਂ ਇਸ ਏਰੀਆ ਦਾ ਆਮ ਆਦਮੀ ਪਾਰਟੀ ਤੋਂ ਮੈਂ ਬਲਾਕ ਪ੍ਰਧਾਨ ਹਾਂ ਜੀ ਇੱਥੇ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਮਸਲਾ ਮ- ਮੰਦਿਰ ਦੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਹੈਗਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਜਿਹੜਾ ਮੰਦਿਰ ਦਾ ਮਸਲਾ ਸੀਗਾ, ਪਹਿਲੋਂ ਤੇ ਮੈਂ ਚੀਜ਼ ਕਹਾਂਗਾ, ਜਿਹੜਾ ਮੰਦਿਰ ਸੀਗਾ ਇਹ ਧਾਰਮਿਕ ਚੀਜ਼ ਹੈਗੀ ਹੈ, ਸਾਰੇ ਇਹ ਪਿੰਡ ਦਾ ਸਾਂਝੀ ਚੀਜ਼ ਸੀਗੀ। ਇਹਦੇ ਵਿੱਚ ਬਿਨਾਂ ਪੁੱਛੇ ਇੱਕ ਬੰਦਾ ਮਿੱਟੀ ਕਿੱਦਾਂ ਚੁਕਾ ਸਕਦਾ ਵਾ? ਜਦੋਂ ਉਹ ਮਿੱਟੀ ਚੁਕਾਉਣ ਲੱਗੇ ਗਿਆ, ਉਸ ਤੋਂ ਬਾਅਦ ਸਾਡੇ ਸਰਪੰਚ ਸਾਹਿਬ ਉੱਥੇ ਗਏ, ਉਹਨਾਂ ਨੇ ਰੋਕਿਆ ਵਾ ਕਿ ਮਿੱਟੀ ਨਾ ਚੁਕਾਈ ਜਾਵੇ, ਇਹ ਸਾਂਝੀ ਜਗ੍ਹਾ ਵਾ ਤੇ ਇਹਦੀ ਮਿੱਟੀ ਤੁਸੀਂ ਕਿਉਂ ਚੁਕਾ ਰਹੇ ਹੋ? ਤਾਂ ਉਲਟ ਐਲੀਗੇਸ਼ਨ ਇਹਨਾਂ ਤੇ ਲਾਇਆ ਜਾ ਰਿਹਾ ਜੀ ਮ- ਸਰਪੰਚ ਕਬਜ਼ਾ ਕਰ ਰਿਹਾ, ਜਦ ਕਿ ਕਬਜ਼ਾ ਨਹੀਂ ਕਰ ਰਹੇ। ਇਹ ਮੰਦਿਰ ਦੀ ਜ਼ਮੀਨ ਵਾਸਤੇ, ਮੰਦਿਰ ਵਾਸਤੇ ਹੀ ਸਾਰਾ ਕੁਝ ਕੀਤਾ ਜਾ ਰਿਹਾ ਜੀ ਕਿ ਮੰਦਿਰ ਦਾ ਕੁਝ ਬਣਾਇਆ ਜਾਵੇ।
ਆਮ ਆਦਮੀ ਪਾਰਟੀ ਦੇ ਜਿਹੜੇ ਅਹ, ਸਰਪੰਚ ਸਾਹਿਬ ਤੇ ਕਹਿ ਕੇ ਇਲਜ਼ਾਮ ਲਾਏ ਜਾਂਦੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਬੇਬੁਨਿਆਦੀ ਹੈ ਜੀ ਸਾਰੇ ਇਲਜ਼ਾਮ।
ਜਿਹੜਾ ਬਿੱਲਾ ਬਲੈਕੀ ਦੇ ਇਲਜ਼ਾਮ ਲਾਏ ਜਾ ਰਹੇ ਨੇ।
ਬਿਲਕੁਲ ਜੀ, ਉਹ ਵੀ ਬੇਬੁਨਿਆਦ ਹੈ। ਤੁਸੀਂ ਸਾਡੇ ਤੋਂ ਇਲਾਵਾ ਸਾਰੇ ਪਿੰਡ ਦੇ ਵਿੱਚ ਜਿੰਨੀ ਵੀ ਹਿੰਦੂ ਕਮਿਊਨਿਟੀ ਹੈਗੀ, ਸਾਰਿਆਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਇਹ ਜਿਹੜੇ ਉਹਨਾਂ ਨੇ ਆਰੋਪ ਲਾਏ ਨੇ, ਸਾਰੇ ਬੇਬੁਨਿਆਦ ਹੈਗੇ ਨੇ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੋ ਕਰਾਂਗੇ ਪ੍ਰਸ਼ਾਸਨ ਕੋਲ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇੱਦਾਂ ਦੇ ਅਨਸਰ ਜਿਹੜੇ ਹੁੰਦੇ ਆ, ਉਹ ਹਮੇਸ਼ਾ ਜਿਹੜੇ ਭਾਈਚਾਰਾ ਹੁੰਦਾ ਉਹਨੂੰ ਖਰਾਬ ਕਰਦੇ ਨੇ।
ਮੇਰਾ ਨਾਮ ਰਮਨ ਕੁਮਾਰ ਹੈ ਜੀ।
ਰਮਨ ਕੁਮਾਰ ਜੀ, ਪਿੰਡ ਫੱਤੂਢੀਂਗਾ ਵਿਖੇ ਮੰਦਰ ਦੀ ਜ਼ਮੀਨ ਦਾ ਮਸਲਾ ਚੱਲਦਾ, ਤੁਸੀਂ ਖੁਦ ਕਾਰੋਬਾਰੀ ਹੋਣ ਦੇ ਨਾਲ ਨਾਲ ਸ਼ਨੀ ਮੰਦਰ ਕਮੇਟੀ ਦੇ ਪ੍ਰਧਾਨ ਵੀ ਹੋ, ਕਿਸ ਤਰ੍ਹਾਂ ਦੇਖ ਰਹੇ ਹੋ ਮਸਲੇ ਨੂੰ?
ਦੇਖੋ ਜੀ, ਪਹਿਲਾਂ ਤਾਂ ਜਿਹੜਾ ਮੰਦਿਰ ਹੈ ਇਹ ਧਾਰਮਿਕ ਪੂਰੇ ਪਿੰਡ ਦਾ ਵੀ ਸਾਂਝਾ, ਔਰ ਇੱਥੋਂ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਿੱਖ ਔਰ ਹਿੰਦੂ ਸਾਰਾ ਭਾਈਚਾਰਾ ਇੱਕ ਹੈ ਔਰ ਸਭ ਬੈਠੇ ਹੋਏ ਨੇ। ਔਰ ਇਹਨਾਂ ਵਿੱਚ ਜਿਹੜੇ ਮਦਨ ਲਾਲ ਸ਼ਰਮਾ ਆ, ਜਿਹੜਾ ਪਿਛਲੇ ਸੱਤ ਸਾਲ ਤੋਂ ਇਸ ਮੰਦਰ ਨੂੰ ਆਪਣਾ ਸਮਝ ਕੇ ਮਾਨ, ਕੋਈ ਮੰਦਰ ਤੇ ਕੋਈ ਸਵਾਰਿਆ ਨਹੀਂ, ਕੁਛ ਕੀਤਾ ਨਹੀਂ। ਔਰ ਤੁਸੀਂ ਆਪ ਜਾ ਕੇ ਦੇਖੋ ਕਿ ਮੰਦਰ ਦੇ ਹਾਲਾਤ ਕੀ ਨੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਮੰਦਰ ਦੇ ਹਾਲਾਤ ਸੱਤ ਸਾਲਾਂ ਤੋਂ ਕੀ ਰਹਿ ਰਹੇ ਨੇ। ਔਰ ਇੱਥੋਂ ਦੀ ਜਿਹੜੀ ਮਾਈਨਿੰਗ ਦੀ ਜਿਹੜੀ ਵੱਡੀ ਗੱਲ ਸਾਹਮਣੇ ਆਈ ਆ ਕਿ ਇਹਨਾਂ ਨੇ ਜਦੋਂ ਮਾਈਨਿੰਗ ਕਰਨ ਵਾਸਤੇ ਉਹਨੂੰ ਰੋਕਿਆ ਹੈ, ਤੇ ਉਸ ਤੋਂ ਬਾਅਦ ਥਾਣੇ 'ਚ ਕੰਪਲੇਂਟ ਵੀ ਦਿੱਤੀ ਗਈ ਹੈ, ਤੇ ਉਲਟ ਉਹ ਇਹਨਾਂ ਦੇ ਇਲਜ਼ਾਮ ਲਗਾ ਰਿਹਾ ਵਾ ਕਿ ਇਹ ਮੰਦਰ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਰਮਨ ਜੀ, ਜਿਹੜਾ ਠੇਕਾ ਬਣਦਾ ਉਹਦੇ ਹਿਸਾਬ ਨਾਲ ਸੱਤ ਸਾਲ ਦਾ ਕੋਈ ਚਾਲੀ ਪੰਜਾਹ ਲੱਖ ਰੁਪਏ ਇਕੱਠਾ ਹੋ ਜਾਂਦਾ, ਬਹੁਤ ਵੱਡੀ ਰਕਮ ਹੈ, ਉਹ ਕਿੱਥੇ ਅਸਲ?
ਬਿਲਕੁਲ ਜੀ, ਉਹ ਹਿਸਾਬ ਇਹਦੇ ਕੋਲ ਹੀ ਹੈ ਜੀ, ਇਹ ਕਿਸੇ ਨੂੰ ਹਿਸਾਬ ਦੱਸਦਾ ਹੀ ਨਹੀਂ ਆ, ਹਿਸਾਬ ਇਹਦੇ ਕੋਲ ਹੈ। ਅਸੀਂ ਕਹਿੰਦੇ ਆ ਕਿ ਡੀਸੀ ਸਾਹਿਬ, ਐਸਡੀਐਮ ਸਾਹਿਬ ਤੇ ਇਹਨਾਂ ਅੱਗੇ ਅਸੀਂ ਮੰਗ ਰੱਖਦੇ ਹਾਂ, ਪ੍ਰਸ਼ਾਸਨ ਅੱਗੇ ਮੰਗ ਰੱਖਦੇ ਹਾਂ ਕਿ ਇਸ ਬੰਦੇ ਨੂੰ ਬੁਲਾ ਕੇ ਪੂਰੀ ਪੰਚਾਇਤ 'ਚ ਬਿਠਾ ਕੇ ਤੇ ਇਹਦੇ ਕੋਲੋਂ ਇਹ ਸੱਤ ਸਾਲਾਂ ਦਾ ਮੰਦਰ ਦਾ ਇੱਕ ਇੱਕ ਰੁਪਇਆ ਹਿਸਾਬ ਲਿਆ ਜਾਵੇ ਕਿ ਇਹ ਜਿਹੜਾ ਚਾਲੀ ਹਜ਼ਾਰ ਰੁਪਏ ਤੋਂ ਘੱਟ ਤੋਂ ਘੱਟ ਨੋਰਮਲ ਠੇਕਾ ਆ, ਤੇ ਜੇ ਅਸੀਂ ਉਹਨੂੰ ਲਾਈਏ ਤੇ ਅੱਜ ਚਾਲੀ ਤੋਂ ਪੰਤਾਲੀ ਲੱਖ ਰੁਪਈਆ ਮੰਦਰ ਦਾ ਠੇਕਾ ਠੇਕਾ ਹੀ ਇਸ ਬੰਦੇ ਕੋਲ ਹੈ। ਉਹ ਚਾਲੀ ਪੰਤਾਲੀ ਲੱਖ ਰੁਪਈਆ ਇਕੱਲਾ ਇਹ ਉਹਦੇ ਚ ਵੀਹ ਲੱਖ ਵੀ ਲਾ ਦਿੰਦਾ। ਉਸ ਤੋਂ ਬਾਅਦ ਇੰਨੇ ਸ਼ਰਧਾਲੂ ਮੰਦਰ ਵਾਸਤੇ ਬੈਠੇ ਨੇ ਜਿਹੜੇ ਕਿ ਇਹ ਲਾਉਣ ਬੈਠੇ ਨੇ, ਪਰ ਮੰਦਰ ਦੇ ਹਾਲਾਤ ਦੇਖੋ ਕਿ ਤਰਸਯੋਗ ਆ।
ਕੀ ਨਾਮ ਤੁਹਾਡਾ?
ਲਖਵੀਰ ਸਿੰਘ ਜੀ।
ਅਹ ਤੁਸੀਂ ਸਰਪੰਚ ਹੋ?
ਹਾਂਜੀ। ਸਰਪੰਚ ਫੱਤੂਢੀਂਗਾ ਜੀ।
ਕਿਹੜੇ ਪਿੰਡ ਦੇ? ਸਰਪੰਚ ਸਾਹਿਬ, ਕੱਲ੍ਹ ਇੱਕ ਕਾਨਫਰੰਸ ਹੋਈ ਸੀਗੀ ਤੇ ਉੱਥੇ ਤੁਹਾਡੇ ਤੇ ਆਰੋਪ ਲੱਗਾ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਕਰ ਰਹੇ ਪਿੰਡ ਦੇ ਜਿਹੜੇ ਮੰਦਰ ਦੀ ਜ਼ਮੀਨ ਆ ਠਾਕੁਰ ਦੁਆਰਾ ਦੀ, ਤੇ ਮਦਨ ਲਾਲ ਸ਼ਰਮੇ ਦੇ ਆਰੋਪ ਸੀ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਇੱਥੇ ਕੀ ਕਹਿਣਾ ਚਾਹੋਗੇ?
ਬਿਲਕੁਲ ਗਲਤ ਗੱਲ ਹੈ ਜੀ।
ਹਾਂਜੀ।
ਕੋਈ ਇਕੱਠ ਨਹੀਂ ਹੋਇਆ ਕੱਲ੍ਹ ਜਾਂ ਪਰਸੋਂ, ਕੋਈ ਉਹਦੇ ਨਾਲ ਤਾਲਮੇਲ ਨਹੀਂ ਹੋਇਆ। ਜਿੱਦਣ ਉਹ ਮਿੱਟੀ ਪੱਟ ਰਿਹਾ ਸੀ, ਅਸੀਂ ਗਏ ਸੀ ਉੱਥੇ, ਬੰਦੇ ਅਠਾਰਾਂ ਵੀਹ ਬੰਦੇ ਗਏ ਸੀ ਜੀ।
ਠੀਕ ਹੈ ਜੀ।
ਟਰਾਲੀਆਂ ਟਰੈਕਟਰ ਰੋਕੇ ਸੀ, ਟਰਾਲੀਆਂ ਲਿਆ ਕੇ ਥਾਣੇ ਆਈਆਂ ਸੀਗੀਆਂ ਤੇ ਇੱਥੋਂ ਟਰਾਲੀ ਵਾਲਾ ਕਹਿ ਗਿਆ ਸੀ ਵੀ ਅਸੀਂ ਮਿੱਟੀ ਨਹੀਂ ਪੱਟਾਂਗੇ ਅੱਜ ਤੋਂ ਲੱਗ। ਉਸ ਤੋਂ ਬਾਅਦ ਕੰਪਲੇਂਟ ਅਸੀਂ ਥਾਣੇ ਦਿੱਤੀ ਸੀ ਪਹਿਲਾਂ ਹੀ।
ਤੇ ਮੰਦਰ ਦੀ ਜਿਹੜੀ ਜ਼ਮੀਨ 'ਚ ਮਿੱਟੀ ਪੱਟੀ ਜਾ ਰਹੀ ਸੀ?
ਮੰਦਰ ਦੀ ਜ਼ਮੀਨ ਚੋਂ ਮਿੱਟੀ ਜੀ ਪਹਿਲਾਂ ਵੀ ਦੋ ਤਿੰਨਾਂ ਕਿੱਲਿਆਂ 'ਚ ਪਹਿਲਾਂ ਪੱਟੀ ਸੀ ਤੇ ਤਿੰਨਾਂ ਕਿੱਲਿਆਂ 'ਚ ਹੁਣ ਪੱਟੀ, ਤਿੰਨ ਤਿੰਨ ਫੁੱਟ ਮਿੱਟੀ ਪੱਟ ਗਿਆ ਜੀ।
ਕਦੋਂ ਤੋਂ ਕਰ ਰਹੇ ਕੰਮ ਜੀ?
ਹਾਂਜੀ, ਮਾਈਨਿੰਗ ਦਾ ਕੰਮ ਜੀ ਪਹਿਲਾਂ ਵੀ ਦੋ ਵਾਰੀ ਨੇ ਪਹਿਲਾਂ ਕੀਤਾ ਸੀ ਤੇ ਹੁਣ ਉਸ ਤੋਂ ਬਾਅਦ ਫਿਰ ਦੋ ਕਿੱਲੇ ਹੁਣ ਪੱਟੇ ਆ, ਤਿੰਨ ਤਿੰਨ ਫੁੱਟ ਪੱਟ ਗਿਆ ਜੀ।
ਕਦੋਂ ਤੋਂ ਕੰਮ ਕਰ ਰਹੇ ਮਾਈਨਿੰਗ ਦਾ?
ਉਹ ਤਾਂ ਕਹਿੰਦੇ ਸਾਡੇ ਅਹ, ਯਾਨੀ ਕਿ ਹਾਲਾਤ ਬੜੇ ਮਾੜੇ ਆ, ਅਸੀਂ ਲੱਖ ਡੇਢ ਲੱਖ ਲਾ ਕੇ ਜੋ ਵੀ ਲੰਗਰ ਦੀ ਵਿਵਸਥਾ ਕਰਦੇ।
ਕੋਈ ਪਿੰਡ 'ਚ ਲੰਗਰ ਨਹੀਂ ਲਾਉਂਦੇ ਜੀ। ਦਾਲ ਦੋ ਕਿਲੋ ਭਾਵੇਂ ਬਣਾਉਂਦੇ, ਹੁਣ ਦੋ ਵਾਰੀ ਆਉਂਦੇ ਆ, ਇੱਕ ਸ਼ਿਵਰਾਤਰੀ ਦੇ, ਇੱਕ ਗੁੱਗੇ ਦੇ। ਦਸ ਪੰਜ ਕਿਲੋ ਦਾਲ ਬਣਾਉਂਦੇ ਹੋਣਗੇ, ਫੁਲਕੇ ਲਾ ਕੇ ਦੋ ਘੰਟੇ ਲੰਗਰ ਚੱਲਦਾ ਜੀ।
ਜਿਹੜੀ ਮਾਈਨਿੰਗ ਦਾ ਵੀ ਪਰਚਾ ਹੋਇਆ ਕਿਸੇ ਦਾ?
ਮਾਈਨਿੰਗ ਦਾ ਪਰਚਾ ਹਜੇ ਨਹੀਂ ਹੋਇਆ ਜੀ। ਅਸੀਂ ਕੰਪਲੇਂਟ ਦਿੱਤੀ ਹੈ ਤੇ ਕੋਈ ਮਾਈਨਿੰਗ ਵਾਲਿਆਂ ਨੂੰ ਫੋਨ ਐਸ ਐਚ ਓ ਵੀ ਕੀਤੇ ਸੀ, ਅਸੀਂ ਵੀ ਕੀਤੇ ਸੀ, ਹਜੇ ਹੋਇਆ ਨਹੀਂ ਜੀ।
ਇਹ ਮੰਦਰ ਕਿੰਨੇ ਸਾਲ ਪੁਰਾਣਾ ਜੀ?
ਇਹ ਮੰਦਿਰ ਦੇ ਬਹੁਤ ਸੱਤਰ ਸਾਲ ਪੁਰਾਣਾ ਹੋਏਗਾ, ਸੱਠ ਸੱਤਰ ਸਾਲ।
ਇਹ ਇਹਦੇ ਉੱਤੇ ਕੁਝ ਨਹੀਂ ਬਣਿਆ ਜੀ ਹਜੇ ਕੁਝ ਨਹੀਂ
ਨਹੀਂ, ਪਹਿਲਾਂ ਅੱਜ ਵੇਖੋ ਜੀ, ਜਦੋਂ ਅਸ਼ੋਕ ਸਰਪੰਚ ਸੀ, ਅਸ਼ੋਕ ਕੁਮਾਰ, ਉਹਨੇ ਬਹੁਤ ਬਣਾਇਆ ਸੀ ਮੰਦਰ, ਪੱਥਰ ਲਾਇਆ ਸੀ, ਮੰਦਰ ਦੀ ਬਿਲਡਿੰਗ ਤਿਆਰ ਕੀਤੀ ਸੀ। ਤੇ ਜਦੋਂ ਤੋਂ ਸੱਤ ਸਾਲ ਤੋਂ ਇਹ ਮੱਦੀ ਸ਼ਰਮਾ ਦੇ ਕੋਲ ਪੈਲੀ ਆਈ ਹੈ, ਇੱਕ ਰੁਪਈਆ ਨਹੀਂ ਲੱਗਾ, ਇੱਕ ਰੁਪਈਆ ਵੀ ਪੰਡਤ ਨੂੰ ਤਨਖਾਹ ਨਹੀਂ ਦਿੰਦਾ, ਬਿੱਲ ਟੁੱਟੇ ਆ।
ਮੱਦੀ ਸ਼ਰਮਾ ਨੂੰ ਪਹਿਲੇ ਕਿੱਦਾਂ ਆ ਗਈ?
ਇਹ ਜੀ ਇਹ ਅਸ਼ੋਕ ਕੁਮਾਰ ਸਰਪੰਚ ਸੀ ਤੇ ਗਊਸ਼ਾਲਾ ਦੇ ਵਿੱਚੋਂ ਇਹ ਪੈਲੀ ਇਹਨਾਂ ਨੇ ਸੈਟਿੰਗ ਕਰਤੀ ਵੀ ਚਲੋ ਇਹਨੂੰ ਪੈਲੀ ਜ਼ਿੰਮੇਵਾਰੀ ਲਈ ਵੀ ਮੈਂ ਮੰਦਰ ਦੀ ਦੇਖਭਾਲ ਕਰਾਂਗਾ। ਉਸ ਤੋਂ ਬਾਅਦ ਇਹਨੇ ਕੋਈ ਦੇਖਭਾਲ ਨਹੀਂ ਕੀਤੀ, ਨਾ ਇੱਥੇ ਆਉਂਦਾ ਹੀ ਹੈ। ਸਾਲ ਦੇ ਵਿੱਚ ਕਿਤੇ ਇੱਕ ਦਿਨ ਸ਼ਿਵਰਾਤਰੀ ਵਾਲੇ ਦਿਨ ਆਉਂਦਾ ਹੈ।
ਮੰਦਰ।
ਕਿੱਥੇ ਰਹਿ ਆਪ ਕਿੱਥੇ ਰਹਿੰਦੇ ਆ?
ਕਪੂਰਥਲਾ ਜੀ।
ਕਿੰਨਾ ਚਿਰ?